ਸੀਟ ਬੈਲਟ ਪਾ ਲਿਆ। ਓ ਹਾਂਜੀ, ਗੁੱਡ ਮਾਰਨਿੰਗ ਗਾਇਜ਼, ਰਾਧੇ ਰਾਧੇ ਕਰ ਦੇ ਵੀਰਾ।
ਰਾਧੇ ਰਾਧੇ।
ਕਿਆ ਹਾਲ ਚਾਲ? I hope ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਸਵੇਰੇ ਵੈਸੇ ਅਸੀਂ 5:30 ਵਜੇ ਸੁੱਤੇ ਸੀ ਔਰ ਹੁਣ 8:30 ਵਜੇ ਉੱਠ ਗਏ। ਤਾਂ ਮੈਂ ਵੀਰੇ ਨੂੰ ਵੀਰੇ ਦੇ ਘਰ ਛੱਡਣ ਚੱਲਿਆ ਊਨਾ ਸਵੇਰੇ ਸਵੇਰੇ ਬਗੈਰ ਨਹਾਏ। ਪਰ ਮੈਨੂੰ ਦੇਖਿਆ ਇਸ ਵੇਲੇ ਕੋਈ ਕਹਿ ਨਹੀਂ ਸਕਦਾ ਕਿ ਮੈਂ ਨਹਾਤਾ ਹੋਇਆ ਨਹੀਂ ਹੈ। ਸ਼ੇਡਸ ਲਾਈ ਵੀ ਆ 100 ਰੁਪਏ ਵਾਲੀਆਂ ਔਰ ਕੱਪੜੇ ਤਾਂ ਉਹੀ ਰਾਤ ਵਾਲੇ ਆ, ਹੁਣ ਦੁਬਾਰਾ ਮੁੜ ਕੇ ਆ ਕੇ ਚੇਂਜ ਕਰੂੰਗੇ। ਗਲਤ ਕਿਆ ਨਾ ਵੀ ਚੇਂਜ ਕਰਾਂ ਤਾਂ ਵੀ ਠੀਕ ਹੈ, ਵਧੀਆ ਲੱਗਿਆ ਕਰਦਾ। ਪਰ ਏਦਾਂ ਵੀਰੇ ਇਹਦੇ ਚ ਇਹ ਪਤਾ ਨਹੀਂ ਲਿਨਨ ਹੈ ਕਿਆ, ਕਰੋਸ਼ੇਟ ਵੀ ਨਹੀਂ ਹੈ, ਲਿਨਨ ਵੀ ਨਹੀਂ ਹੈ ਵੀਰੇ, ਹੈ ਕਿਆ ਕਹਿ ਸਕਦੇ ਇਸ ਸ਼ਰਟ ਨੂੰ? ਨਾ ਤਾਂ ਇਹ ਕਰੋਸ਼ੇਟ ਹੈ, ਨਾ ਇਹ ਲਿਨਨ ਹੈ। ਹੁਣ ਪਤਾ ਨਹੀਂ ਇਸ ਸ਼ਰਟ ਨੂੰ ਅਸੀਂ ਕਿਆ ਕਹੋਗੇ।
ਇੱਕ ਮੀਟਿੰਗ ਬਿਠਾਈ ਜਾਏਗੀ, ਉਹਦੇ ਵਿੱਚ ਆਪਾਂ ਡਿਸਕਸ ਕਰਦੇ ਹਾਂ ਚਾਰ ਪੰਜ ਬੰਦੇ ਮਿਲ ਕੇ।
ਇੱਕ ਮਿੰਟ, ਹਾਂ,
ਤੁਹਾਨੂੰ ਵੀ ਦੱਸੂਗਾ ਸ਼ਾਰਟਲੀ।
ਸ਼ਾਰਟਲੀ ਤੁਹਾਨੂੰ ਦੱਸੂਗੇ ਕਿ ਫਿਰ ਇਹਨੂੰ ਅਸੀਂ ਕਿਆ ਬੋਲ ਸਕਦੇ। ਪੈਟਰੋਲ ਪਵਾਉਣ ਦਾ ਸਾਨੂੰ ਯਾਦ ਭੁੱਲ ਗਿਆ, ਨਹੀਂ ਤਾਂ ਅਸੀਂ ਫੁੱਫੜ ਜੀ ਵਾਲੇ ਪੈਟਰੋਲ ਪੰਪ ਤੋਂ ਪਵਾਉਂਦੇ। ਤਾਂ ਚਲੋ ਉੱਥੇ 500 ਰੁਪਏ ਦਾ ਪਵਾ ਲੈਂਦੇ ਬਡਾਲੇ ਵਾਲੇ ਪੈਟਰੋਲ ਪੰਪ ਪਰ।
ਇੱਧਰ
ਭਾਜੀ 500 ਦਾ ਪਾ ਦਿਓ। ਆ ਲਓ
ਕਿੰਨਾ? 500 ਪੈਟਰੋਲ।
500, 500, 500 ਪੈਟਰੋਲ। ਲੋ ਗਾਇਸ, ਪੈ ਗਿਆ ਪੈਟਰੋਲ। ਚੱਲਦੇ ਆ ਹੁਣ ਊਨੇ ਨੂੰ, ਔਨ the way to Una ਸਵੇਰੇ ਸਵੇਰੇ। ਲਓ ਵੀ ਵੀਰਾ ਚੱਲ ਗਿਆ ਸਾਡਾ, ਇਹਨੂੰ ਡ੍ਰੌਪ ਕਰਤਾ ਅਸੀਂ। ਤਾਂ ਹੁਣ ਅਸੀਂ ਮੁੜ ਕੇ ਦੁਕਾਨ ਪਰ ਨੂੰ ਚੱਲਦੇ ਆ। ਚਲੋ ਲਓ ਵੀ ਅਨਮੋਲ ਉਹਦੀ ਦੁਕਾਨ ਖੋਲਤੀ ਵੀ। ਹਾਂ ਬੱਚਾ, ਖੋਲਤੀ ਵੀ ਦੁਕਾਨ, ਵੈਰੀ ਗੁੱਡ। ਫਾਈਨਲੀ ਇੱਥੇ ਆ ਕੇ ਸਕੂਨ ਮਿਲਦਾ ਮੈਨੂੰ। ਪਹਿਲਾਂ ਤਾਂ 100 ਵਾਲੀ ਐਨਕ ਜਿਹੜੀ ਹੈਗੀ ਨਾ ਉਹ ਸੰਭਾਲ ਕੇ ਰੱਖੀਏ। ਇੱਥੇ ਕਵਰ ਥਵੇ ਭਰੇ ਬੰਦਾ ਇੱਚੇ ਪਾਣਾ, ਫਿਰ ਸਕ੍ਰੈਚ ਨਹੀਂ ਨਾ ਪੈਂਦੇ। ਔਰ 100 ਵਾਲੀ ਐਨਕ ਜਿਹੜੀ ਹੈ ਫਿਰ ਉਹ ਮਹਿੰਗੇ ਵਾਲੀ ਲੱਗਦੀ ਜੇ ਕਵਰ 'ਚ ਪਈ ਵੀ ਹੋਵੇ। ਆਹ ਹੋ ਗਈ ਪੈਕ। ਸੋ ਹੁਣ ਇਹਨੂੰ ਆਪਣੀ ਅਲਮਾਰੀ 'ਚ ਰੱਖਦੇ ਹਾਂ ਅਸੀਂ ਸੰਭਾਲ ਕੇ। ਪਰ ਇਹ ਮੈਨੂੰ ਪਤਾ ਜ਼ਿਆਦਾ ਦਿਨ ਦੀ ਮਹਿਮਾਨ ਹੈ ਨਹੀਂ ਆ, ਜੇ ਮੇਰੀ ਜਿੱਥੇ ਮੈਂ ਜਾਂਦਾ ਨਾ ਉੱਥੇ ਰਹਿ ਜਾਂਦੀ। ਤੇ ਰੱਖਦੇ ਹਾਂ ਇਹਨੂੰ। ਹੋ ਚਲੋ ਗਾਇਜ਼, ਫਿਰ ਹੁਣ ਅੱਜ ਦੀ ਦਿਨਚਰਿਆ ਸ਼ੁਰੂ ਕਰ ਲੈਂਦੇ ਹਾਂ ਨਹਾ ਨੂੰ ਕੇ। ਹਾਲੇ ਤਾਂ ਮੈਂ ਨਹਾਇਆ ਵੀ ਨਹੀਂ, ਏਦਾਂ ਹੀ ਸਵੇਰੇ ਉੱਠ ਕੇ, ਜਿੱਦਾਂ ਅਸੀਂ ਸਵੇਰੇ 5:30 5:45 ਸੁੱਤੇ ਸੀ ਨਾ, ਤਾਂ ਫਿਰ 8:30 ਵਜੇ ਉੱਠ ਕੇ ਮੈਂ ਇੱਦਾਂ ਡਾਇਰੈਕਟ ਊਨਾ ਚੱਲ ਗਿਆ ਸੀ ਡਾਕਟਰ ਸਾਹਿਲ ਨੂੰ ਛੱਡਣ। ਤਾਂ ਬਸ ਫਿਰ ਹੁਣ ਨਹਾ ਲੈਂਦੇ ਹਾਂ ਹਨਾ।
ਲਓ ਜੀ, ਪਾਪਾ ਸਾਡੇ ਦਾ ਆਗਮਨ ਹੋ ਗਿਆ ਔਰ ਨਹਾ ਧੋ ਕੇ ਮੈਂ ਵੀ ਤਿਆਰ ਹੋ ਗਿਆ। ਹੁਣ ਮੈਨੂੰ ਕੰਮ ਪੈ ਗਿਆ ਥੋੜਾ ਜਿਹਾ ਊਨਾ, ਤਾਂ ਪਹਿਲਾਂ ਮੈਂ ਸਵੇਰੇ ਊਨਾ ਗਿਆ ਤਾਂ ਡਾਕਟਰ ਸਾਹਿਲ ਨੂੰ ਛੱਡਣ, ਹੁਣ ਫੇਰ ਹੁਣ ਮੈਂ ਕਾਰ ਲੈ ਕੇ ਨਹੀਂ ਚੱਲਾ, ਲੇਕਿਨ ਪਾਪਾ ਦੀ ਐਕਟਿਵਾ ਲੈ ਕੇ ਚੱਲਾ। ਤੇ ਆ ਵੀ ਅਨਮੋਲ ਲਿਆਇਆ ਸਾਡਾ ਨਵੇਂ ਵਾਲਾ ਹੈਲਮਟ। ਅਨਮੋਲ ਕੋ ਕੱਪੜਾ ਤਾਂ ਦੇ ਦੇ ਮੈਨੂੰ, ਇਹਦੇ ਪਰ ਧੂੜ ਮਿੱਟੀ ਇੰਨੀ ਪਈ ਵੀ। ਹੈਲਮਟ ਦੀ ਸਾਨੂੰ ਲੋੜ ਨਹੀਂ ਨਾ ਪੈਂਦੀ। ਟੈਂ ਟੈਂ ਟੈਂ। ਅਨਮੋਲ, ਕਿੱਦਾਂ ਲੱਗਿਆ ਕਰਦਾ ਮੈਂ? ਲੱਗਿਆ ਕਰਦਾ ਰਾਈਡਰ ਕਿ ਨਹੀਂ? ਚਲੋ ਵੀ ਚਲੋ, ਦੇਖਿਓ ਪਾਪਾ, ਅਨਮੋਲ ਸੰਭਾਲਿਓ, ਆਇਆ ਮੈਂ। ਫੁੱਲ ਕਰ ਦਿਓ। ਪਾਪਾ ਦੀ ਜਿਹੜੀ ਸਕੂਟੀ ਲੈ ਕੇ ਜਾਣੀ ਆ ਨਾ, ਉਹ ਵੀ ਕੋਈ ਸੌਖਾ ਕੰਮ ਨਹੀਂ ਹੈ। ਜਿੰਨੀ ਵਾਰ ਸਕੂਟੀ ਇਹਨਾਂ ਦੀ ਲੈ ਕੇ ਜਾਓ ਨਾ, ਮਤਲਬ ਪੈਟਰੋਲ ਪਾਉਣਾ ਪੈਂਦਾ ਹੁਣ। ਚਲੋ ਕੋਈ ਗੱਲ ਨਹੀਂ, ਬਾਪੂ ਤਾਂ ਆਪਣਾ ਹੀ ਆ, ਫੁੱਲ ਕਰਾ ਦਈਏ ਟੈਂਕੀ ਇਹਨਾਂ ਦੀ। ਹੋ ਗਈ। ਇਹ ਠੀਕ ਹੈ, 360 ਰੁਪਏ 'ਚ ਫੁੱਲ ਹੋ ਜਾਂਦੀ ਛੋਟੀ ਜਿਹੀ ਟੈਂਕੀ। ਹੋ ਲਓ ਗਾਇਸ, ਕੰਮ ਕਾਰ ਕਰਕੇ ਸਾਰੇ ਅਸੀਂ ਹੁਣ ਇੱਕਦਮ ਵਿਹਲੇ ਹੋ ਗਏ। ਤਾਂ ਪਹਿਲਾਂ ਤਾਂ ਇੱਕ ORS ਪੀ ਲੈਂਦੇ ਆ। ਰਾਤ ਦਾ ਥੋੜਾ ਜਿਹਾ ਅਸੀਂ ਪਨੀਰ ਪਨੂਰ ਖਾਧਾ ਵਾ ਨਾ, ਤਾਂ ਥੋੜਾ ਜਿਹਾ ਪੇਟ ਜਿਹਾ ਹੈਵੀ ਹੈ। ਹੋ ਤਾਂ ORS ਪੀ ਕੇ ਫਿਰ ਵਲੌਗ ਦੀ ਐਡੀਟਿੰਗ ਕਰਦੇ ਆ ਯਾਰ, ਜਿਹੜਾ ਰਾਤੀ ਬਣਾਇਆ ਨਾ। ਬੜੇ ਦਿਨ ਹੋ ਗਏ, 3 ਦਿਨ ਹੀ ਹੋ ਗਏ ਵਲੌਗ ਨਹੀਂ ਪਾਇਆ। ਹੁਣ ਰੈਗੂਲਰ ਰੱਖਣ ਦੀ ਕੋਸ਼ਿਸ਼ ਕਰਨੀ, ਪਰ ਕਿਆ ਕਰਾਂ, ਕੰਮ ਕਾਰ 'ਚ ਹੀ ਇੰਨਾ ਜ਼ਿਆਦਾ ਬਿਜ਼ੀ ਹੋ ਜਾਂਦਾ ਮੈਂ। ਹੁਣ ਵਲੌਗ ਇਹ ਪੀ ਕੇ ਵਲੌਗ ਐਡੀਟਿੰਗ ਕਰੂੰਗਾ ਮੈਂ। ਗਾਇਜ਼, ਮਦਰਸ ਡੇ ਹੈ, ਮਦਰਸ ਡੇ। ਸਾਡੀ ਜਿਹੜੀ ਪਿੰਡ ਵਾਲੀ ਮੰਮੀ ਹੈ ਨਾ, ਜਿਹਦੇ ਨਾਲ ਅਸੀਂ ਚੰਡੀਗੜ੍ਹ ਗਏ ਥੇ, ਉਹਨੂੰ ਤਾਂ ਕੇਕ ਕੂਕ ਪਸੰਦ ਹੈ ਨਹੀਂ ਹੈ, ਪਰ ਲੇਕਿਨ ਉਹਨਾਂ ਲਈ ਵੀ ਮੈਂ ਕੁਝ ਲੈ ਕੇ ਰੱਖਿਆ ਵਾ। ਹੁਣ ਕੱਲ ਦਊਂਗਾ, ਅੱਜ ਨਹੀਂ, ਕਿਉਂਕਿ ਮੰਮੀ ਨੂੰ ਵਿਸ਼ ਤਾਂ ਮੈਂ ਕਰ ਹੀ ਦਿੱਤਾ ਵਾ ਔਰ ਗਿਫਟ ਲੈ ਵੀ ਅੱਜ ਲਿਆ ਵਾ। ਕੱਲ ਦਿੱਤਾ ਚਾਹੇ ਅੱਜ ਦਿੱਤਾ, ਇੱਕੋ ਹੀ ਗੱਲ ਹੈ। ਹੁਣ ਜਾ ਕੇ ਪਹਿਲਾਂ ਤਾਂ ਮੈਂ ਕੇਕ ਲੈ ਕੇ ਆਵਾਂ, ਕਿਸੇ ਹੋਰ ਦਾ ਅਸੀਂ ਕੇਕ ਕਟਵਾਉਣਾ ਮਦਰਸ ਡੇ ਦਾ, ਔਰ ਤੁਹਾਨੂੰ ਮੈਂ ਸਰਪ੍ਰਾਈਜ਼ ਹੈ, ਦੱਸਦਾ ਕਿਹਦਾ ਕਟਵਾਉਣਾ। ਲਓ ਵੀ ਮਿੱਤਰੋ, ਕੰਮ ਕਾਰ ਤੇ ਵਿਹਲੇ ਹੋ ਗਏ ਤੇ ਸਾਹਮਣੇ ਫਰੈਸ਼ ਬੇਕਰਸ ਤੋਂ ਮੈਂ ਕੇਕ ਵੀ ਆਰਡਰ ਕਰ ਲਿਆ। ਤਾਂ ਫਰੈਸ਼ ਬੇਕਰ ਵਾਲੇ ਦਾ ਵੀ ਬਹੁਤ ਬਹੁਤ thank you, ਮੈਨੂੰ ਦੁਕਾਨ ਪਰ ਫਟਾਫਟ ਉਹਨਾਂ ਨੇ ਕੇਕ ਡਿਲੀਵਰ ਕਰਤਾ, ਜਦ ਕਿ ਉਹਨਾਂ ਨੇ ਸ਼ਾਪ ਜਿਹੜੀ ਹੈਗੀ ਨਾ ਕਲੋਜ਼ ਕਰਤੀ ਸੀ। ਹਾਂ, ਚਲੋ ਹੁਣ ਅਸੀਂ ਕੇਕ ਲੈ ਕੇ ਚੱਲਦੇ ਆਂ। ਗਲਤ ਕਿਆ, ਵੈਸੇ ਤੁਹਾਨੂੰ ਪਤਾ ਚੱਲ ਹੀ ਜਾਣਾ ਇੱਕ ਅੱਧੇ ਮਿੰਟ 'ਚ ਕਿ ਮੈਂ ਚੱਲਿਆ ਕਿੱਧਰ।
गलत क्या सही क्या मुझे
ਨਾ ਪਤਾ। ਹੋਦੀ ਕਿੱਕ ਤੇ ਸਟਾਰਟ ਮੇਰਾ ਸਪਲੈਂਡਰ, ਹੋਰ ਦੱਸ ਕੀ ਭਾਲਦੀ। ਵਲੌਗ ਕੀ ਤਿਆਰੀ ਹੋ ਗਈ ਹੈ।
Mommy, please come here.
ਇਹ ਮੇਰੇ ਮੁੱਤੂ, ਆ ਮੇਰੇ ਮੁੱਤੂ, ਮੇਰੇ ਮੁੱਤੂ।
पड़ेगा तो। किसके ਫਿੱਟੇ ਮੂੰਹ? तेरे? चल।
यार, मुझे नोट कर लिया भैया।
ये तो करना ही था, तुम ऐसी गड़बड़ी करते हो तुम, पानी फेंकने वाली।
पानी फेंक दिया, मतलब ये रखा हुआ था।
कोई बात नहीं, तो अब और नहीं मिलेगा, है ना?
नहीं, नहीं,
है, मिल जाएगा, मिल जाएगा, और मिल जाएगा पानी। चलो शुक्र है, मेरे को लगा सिर्फ यही आखिरी गिलास बचा था। तूने जिस उससे बोला कि ओहो। अब मेरे को ये बता, बर्थडे पे तो बर्थडे वाला गाना चलता है, इस पे केक काटने वक्त क्या गाएंगे? ਹੁਣ ਦੱਸ ਦੇ ਤੇਰੀ ਇੰਟੈਲੀਜੈਂਸੀ क्या?
बायो के चैप्टर पढ़ूंगी।
ਬਾਇਓ ਕੇ ਚੈਪਟਰ ਪੜ੍ਹਨੇ। ਮੋਟੂ ਤੂੰ ਬਤਾ, ਹੁਣ ਪਤਾ ਲੱਗਣਾ।
ये मैथ के सम बता बोलेगा।
कितनी अच्छी
है, देखे।
प्यारी है।
ਚਲੋ, ਉਧਰ ਉੱਠ ਜਾਣਾ, ਉਹ ਫੁੱਫੜ ਜੀ ਉੱਠ ਜਾਣਾ ਸੁੱਤੇ ਵੇ।
खा रही है।
ਬੂਆ, ਮੂੰਹ ਚ ਪਾਣੀ ਤਾਂ ਨਹੀਂ ਆਇਆ ਕਰਦਾ? ਮੂੰਹ ਚ ਪਾਣੀ ਤਾਂ ਨਹੀਂ ਆਇਆ ਕਰਦਾ? ਬਹੁਤ ਵਧੀਆ। ਮੈਂ ਕਿਹਾ ਮੂੰਹ ਚ ਪਾਣੀ ਤਾਂ ਨਹੀਂ ਆਇਆ ਕਰਦਾ, ਅਸੀਂ ਚਾਕਲੇਟ ਵਾਲਾ ਕੇਕ ਖਾਇਆ ਕਰਦੇ। ਪਾਰਟੀ ਆ ਹੁਣ, ਮੁੰਡਾ ਜਵਾਨ ਹੈ, ਮੁੰਡੇ ਨੇ ਹੁਣੀ ਕਰਨੀ ਹੈ, ਕਦ ਬੁੱਢੇ ਹੋ ਕੇ ਥੋੜਾ ਕਰਨੀ ਹੈ ਹੁਣ।
ਜਿਹਨੇ ਜਨਾਨੀ ਹੈ।
ਹੈਂ?
ਤੇਰੇ ਫੁੱਫੜ ਜੀ ਦਿਖੇ।
इनके डोले तभी नहीं बन रहे।
मेरे डोले तभी नहीं बन रहे।
वो आप भी खा लो। मम्मा, बहुत भी खा लो, मेरे
मोटू, तैं ਕਦੇ, मोटू, तूने क्यों तीड़ियां पाई हैं मत्थे पे? तूने क्यों मत्थे बाट पाया हुआ है? है ओए, तूने क्यों मत्थे बाट पाया हुआ है?
पापा से लड़ पड़ा है।
अच्छा, पापा से लड़ पड़ा। ਮੈਂ ਇਹਦੀ ਸ਼ਕਲ ਦੇਖ ਕੇ ਸਮਝ ਜਾਂਦਾ ਕੁਛ ਤਾਂ ਗੜਬੜ ਹੈਗੀ ਹੈ ਕੁਛ ਤਾਂ। ਲਓ ਜੀ ਪ੍ਰਸ਼ਾਦ। ਗਾਇਸ, 10 ਵੱਜ ਕੇ 42 ਮਿੰਟ ਹੋ ਗਏ, ਆਪਣਾ ਸੈਰ ਦਾ ਵੀ ਟਾਈਮ ਹੋ ਚੱਲਿਆ। ਪੂਰੇ 11 ਵਜੇ ਨਿਕਲ ਜਾਣਾ। ਹੁਣ ਤਾਂ ਅਸੀਂ ਕੱਪੜੇ ਚੇਂਜ ਕਰ ਲੈਣੇ ਹਨਾ, ਸ਼ਰਟ ਔਰ ਜੀਨਸ ਤਾਂ ਸੈਰ ਨੂੰ ਜਾ ਨਹੀਂ ਹੋਣਾ। ਮੈਨੂੰ ਤਾਂ ਯਾਦ ਹੀ ਭੁੱਲ ਗਿਆ ਵੀਰਾ ਦਾ ਵੀ ਆਣਾ ਹੈ। ਅੱਛਾ। ਮੈਂ ਤਾਂ ਸੈਰ ਕਰਨ ਚੱਲਿਆ ਤਾਂ ਮੈਂ ਤਾਂ ਟੀ-ਸ਼ਰਟ ਪਾ ਲਈ, ਪਜਾਮਾ ਪਾ ਲਿਆ। ਵੀਰਾ ਸਾਡਾ ਅੱਜ ਦੇਖਾ ਵੀਰਾ ਸ਼ਰਟ ਕਰੋਸ਼ੇਟ, ਆਏ ਹਾਏ ਹਾਏ ਆਏ ਹਾਏ ਹਾਏ, ਕਮਾਲ ਕਰਤੀ ਵੀਰਾ ਜਿਹੜੀ ਸ਼ਰਟ ਵਾਲੀ ਹੈ ਨਾ, ਐਨ ਓਕੇ।
ਰਾਧੇ ਰਾਧੇ।
ਦੇਖੋ ਗਾਇਜ਼, ਮੈਨੂੰ ਸਾਰੇ ਤੋਂ ਜ਼ਿਆਦਾ ਖੁਸ਼ੀ ਪਤਾ ਕਿਆ ਹੁੰਦੀ? ਹੁਣ ਜਦ ਮੈਨੂੰ ਕੋਈ ਵੀ ਦੇਖਦਾ ਨਾ, ਦੇਖੋ ਜਦੋਂ ਮੇਰਾ ਇੱਕ ਇਹ ਮਿੱਤਰ ਕਾ, ਉਦਾਂ ਵੀ ਹੋਰ ਕੋਈ ਵੀ ਜਿਹੜੇ ਮੇਰੇ ਵਲੌਗ ਦੇਖਦੇ ਨਾ, ਸਾਰੇ ਮੈਨੂੰ ਬੋਲਦੇ ਰਾਧੇ ਰਾਧੇ। ਦੇਖੋ ਮੈਂ ਦੁਨੀਆ ਲਾਤੀ ਰਾਧੇ ਰਾਧੇ ਬੋਲਣ ਨੂੰ, ਸਾਰੀ ਉਮਰ ਨਹੀਂ, ਇਹ ਸਾਰੀ ਉਮਰ ਨਹੀਂ ਰਾਧੇ ਰਾਧੇ ਬੋਲਿਆ ਹੋਣਾ। ਬੋਲਿਆ ਵੀਰਾ?
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਉਦਾਂ ਇਹ ਹੈ ਵੀ ਰਾਮ ਰਾਮ ਜ਼ਰੂਰ ਬੋਲਦਾ, ਹਾਂ ਰਾਮ ਰਾਮ ਵੀਰਾ, ਪਰ ਹੁਣ ਰਾਧੇ ਰਾਧੇ ਨੂੰ ਲਾਤਾ ਮੈਂ, ਦੇਖ ਲਓ।
ਰਾਮ ਰਾਮ।
ਹੋਰ ਵੀ ਬੜੀ ਦੁਨੀਆ ਲੱਗ ਗਈ ਵੀ ਮੈਨੂੰ ਦੇਖ ਕੇ ਬੋਲਦੇ, ਹੱਸਦੇ ਜ਼ੋਰ ਜ਼ੋਰ ਤੇ ਆਖਾ ਰਾਧੇ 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 ਰਾਧੇ।
ਹਾਂ, ਲਓ ਗਾਇਸ, ਵੀਰੇ ਸਾਡਾ ਆਇਆ ਫਿਰ, ਤਾਂ ਹੁਣ ਇਹਦੇ ਨਾਲ ਗੱਲਾਂ ਬਾਤਾਂ ਕਰ ਲਈਏ ਥੋੜੀ ਜਿਹੀ, ਫਿਰ ਇਹਨੇ ਕੱਲ ਪਰਸੋਂ ਨੂੰ ਚੱਲ ਜਾਣਾ। ਤਾਂ ਬਸ ਇਸੇ ਕਰਕੇ ਅਸੀਂ ਇੱਥੇ ਕਰਦੇ ਅੱਜ ਦੇ ਵਲੌਗ ਦੀ ਸਮਾਪਤੀ। I hope ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਿਆ ਹੋਣਾ। ਚੈਨਲ ਨੂੰ ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਤਾਂ ਚਲੋ ਤੁਸੀਂ ਕੀਤਾ ਵੀ ਹੈ, ਔਰ ਅਗਰ ਵੀਡੀਓ ਅੱਛੀ ਲੱਗੇ ਤਾਂ ਲਾਈਕ ਵੀ ਕਰ ਦਿਆ ਕਰੋ, ਕਮੈਂਟ ਕਰਕੇ ਫੀਡਬੈਕ ਵੀ ਦਿਆ ਕਰੋ ਕਿ ਅੱਛੀ ਹੈ ਜਾਂ ਬੁਰੀ ਹੈ। Bye, good night, take care, Radhe Radhe.
Radhe Radhe.
<laughs>